PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਨਸ਼ਾ, ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਘਟਨਾਵਾਂ ਨੂੰ ਠੱਲ ਪਾਉਣ ਲਈ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਦ ਕਿ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਨਿਰੰਤਰ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਰਦਿਆਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਧਾਰੀਵਾਲ ਨੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਸੂਚਿਤ ਕੀਤਾ ਕਿ ਉਹ ਸਰਕਾਰੀ ਪ੍ਰਾਇਮਰੀ ਸਕੂਲ ਪੁਰਾਣਾ ਧਾਰੀਵਾਲ ਨਜ਼ਦੀਕ ਆਪਣੀ ਜ਼ਮੀਨ ਵਿੱਚ ਇੱਕ ਹਾਲ ਦੀ ਉਸਾਰੀ ਕਰਵਾ ਰਿਹਾ ਹੈ। ਬੀਤੀ ਰਾਤ ਚੋਰਾਂ ਨੇ ਉਸਾਰੀ ਅਧੀਨ ਹਾਲ ਵਿੱਚੋਂ ਇੱਕ ਸਮਰਸੀਬਲ ਮੋਟਰ, ਕਹੀਆਂ, ਪੰਜੇ, ਬਾਲਟੇ ਅਤੇ ਬਿਜਲੀ ਦੀਆਂ ਤਾਰਾਂ ਚੋਰੀ ਕਰ ਕੇ ਲੈ ਗਏ। ਚੋਰੀ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਏਐਸਆਈ ਯੂਸਫ ਮਸੀਹ ਨੇ ਦੱਸਿਆ ਕਿ ਉਹ ਨੇੜੇ ਤੇੜੇ ਦੇ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਨ ਅਤੇ ਜਲਦ ਹੀ ਚੋਰਾਂ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਦੱਸ ਦਿਓ, ਆਪਣਾ ਨਾਮ ਦੱਸ ਦਿਓ ਤੇ ਕੀ ਵਾਕਿਆ ਹੋਇਆ, ਚੋਰੀ ਕਦੋਂ ਰਾਤ ਹੋਈ ਤੇ ਕਿੱਦਾਂ ਤੁਹਾਨੂੰ ਪਤਾ ਲੱਗਾ?
ਹਾਂਜੀ, ਮੇਰਾ ਨਾਮ ਯਾਦਵਿੰਦਰ ਆ ਜੀ ਤੇ ਇੱਥੇ ਆਪਣੀ ਜਗ੍ਹਾ 'ਚ ਡੇ ਹਾਂ, ਪੈਲੀ 'ਚ ਸ਼ੈੱਡ ਪਾਉਣ ਡੇ ਹਾਂ। ਰਾਤੀ ਜਿਵੇਂ ਇੱਥੋਂ ਸਾਡੇ ਸਮਰਸੀਬਲ ਮੋਟਰ, ਕਹੀਆਂ, ਦੋ ਕਹੀਆਂ ਹੈਗੀਆਂ, ਬਾਲਟੇ ਸੀਗੇ, ਮੋਟਰ ਵਾਲੀ ਆ ਤਾਰ ਜਿੰਨਾ ਲਾਉਂਦੇ ਸੀਗੇ, ਤਾਰ ਵੀ ਵੱਢ ਕੇ ਲੈ ਗਏ ਆ। ਤੇ ਇੱਧਰ ਲਾਗੇ ਮੋਟਰਸਾਈਕਲ ਤੇ ਸੀਗੇ, ਇੱਥੇ ਨਿਸ਼ਾਨ ਵੇਖੇ ਸੀਗੇ ਆਪਾਂ ਲੱਗੇ ਪੈਲੀ 'ਚ। ਤੇ ਬਾਕੀ 10 ਵਜੇ ਤੇ 9 ਵਜੇ ਤੱਕ ਹੈ ਹਾਂ ਆਪਾਂ ਇੱਥੇ, ਉਤੋਂ ਬਾਅਦ ਚੋਂ ਹੀ ਕੰਮ ਹੋਇਆ ਜਿਹੜਾ ਹੋਇਆ ਜੀ।
ਤੇ ਕੀ ਕੀ ਤੁਹਾਡਾ ਚੋਰੀ ਹੋ ਗਿਆ ਜੀ?
ਦੋ ਕਹੀਆਂ ਹੈਗੀਆਂ, ਇੱਕ ਪੰਜਾ, ਦੋ ਤਿੰਨ ਬਾਲਟੇ ਤੇ ਸਮਰਸੀਬਲ ਮੋਟਰ ਤੇ ਤਾਰ ਲਾ ਕੇ ਲੈ ਗਏ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੀ ਪੂਰੀ ਕਾਰਵਾਈ ਹੋਣੀ ਚਾਹੀਦੀ, ਜਿਹੜੇ ਚੋਰ ਆ ਜੀ ਉਹ ਫੜ ਕੇ ਅੰਦਰ ਦੋ। ਇਹ ਕਿਸੇ ਨਾਲ ਵੀ ਕਰ ਸਕਦੇ ਕੋਈ ਵੀ ਕੰਮ, ਕਿਸੇ ਦੇ ਵੀ ਨੁਕਸਾਨ ਕੋਈ ਹੋਏ ਨੁਕਸਾਨ ਵੀ ਕਰ ਸਕਦੇ ਆ ਜੀ। ਇਹ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ ਜਿਹੜੇ ਫੜ ਕੇ ਅੰਦਰ ਦੋ, ਕਿਸੇ ਨਾਲ ਦੁਬਾਰਾ ਇਹੋ ਜਿਹਾ ਕਿਸੇ ਨਾਲ ਕੋਈ ਕੰਮ ਨਾ ਹੋ ਸਕੇ ਜੀ। ਇਹੋ ਹੀ ਕਾਰਵਾਈ ਕਰਦੇ ਹਾਂ ਪ੍ਰਸ਼ਾਸਨ ਤੋਂ।
ਹਾਂਜੀ ਸਰ, ਦੱਸ ਦਿਓ, ਅੱਜ ਚੋਰੀ ਹੋਈ ਆ, ਤੁਸੀਂ ਮੌਕਾ ਦੇਖਣ ਆਏ ਜੇ ਤੇ ਕੀ ਦੇਖਿਆ?
ਇਹ ਹਰਦਿਆਲ ਸਿੰਘ ਦੇ ਸ਼ੈੱਡ ਬਣਾ ਰਹੇ ਆ ਇੱਕ, ਤੇ ਇਹਦੇ ਵਿੱਚ ਹਾਲ ਦੇ ਵਿੱਚ ਚੋਰੀ ਹੋਈ। ਇੱਕ ਸਮਰਸੀਬਲ ਮੋਟਰ ਆ, ਮੋਟਰ ਚੋਰੀ ਹੋ ਗਈ ਤੇ ਕਈਆਂ ਬਾਲਟੇ ਸੀਗੇ, ਉਹ ਲੈ ਗਏ ਚੁੱਕ ਕੇ। ਤੇ ਮੌਕੇ ਤੇ ਹੀ ਪਹੁੰਚੇ ਆ ਤੇ ਦੇਖ ਰਹੇ ਆ, ਤਫਤੀਸ਼ ਕਰ ਰਹੇ ਆ, ਜੋ ਵੀ ਸਾਹਮਣੇ ਆਵੇਗਾ ਕੋਈ ਚੋਰੀ ਵਾਲਾ ਤੇ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਲਾਗੇ ਸਾਗੇ ਸੀਸੀ ਕੈਮਰੇ ਲੱਗੇ ਜਿਨ੍ਹਾਂ ਦੀ ਚੈਕਿੰਗ ਕਰੋਗੇ?
ਹਾਂ, ਨੇੜੇ ਦੱਸ ਰਹੇ ਆ, ਸੀਸੀ ਕੈਮਰੇ ਲੱਗੇ ਆ ਕੁਆੜ ਦੀ ਦੁਕਾਨ ਤੇ, ਉੱਥੇ ਜਾ ਕੇ ਚੈੱਕ ਕਰਦੇ ਆ।